ਲਾਤ ਕੀ ਹੈ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਸੀ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜੋਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜਮਾਨਤਾ ਜੱਤ ਹੋਣੀਆ ਚਾਹੀਦੀ ਹੈ ਕਿ ਨਹੀਂ ਹੋਣੀਆ ਚਾਹੀਦੀ ਹੈ ਦੱਸੋ ਆ ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਐਨੇ ਝੂਠ ਤੇ ਝੂਠ ਤੇ ਝੂਠ ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ ਚ ਤੁਸੀਂ ਅਖਬਾਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲੈਂਟ ਲੈ ਲਿਆ ਗੋਬਿੰਦਪਾਲ ਸਾਹਿਬ ਦਾ ਥਰਮਲ ਪਲੈਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਈਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਟਰੈਕਟਰ ਨਵਾਂ ਹੈ ਤੇ 10 ਸਾਲ ਬਾਅਦ ਕਿੰਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਕਿੰਨਾ ਮਾ ਕੋਈ ਚੀਜ਼ ਲਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮਲੰਗਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਾ ਨੂੰ ਕੀ ਪਤਾ ਹੁੰਦਾ ਹੈ ਸਾਹਬ ਜੀ ਪਤਾ ਹੁੰਦਾ ਨਹੀਂ ਹਜ਼ਾਰ ਕਰੋੜ ਚ ਲੈ ਲਿਆ ਤੁਸੀਂ ਦੇਖੋ ਐਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਉਹਨਾਂ ਨੇ ਇਸ਼ਤਿਹਾਰ ਕੀ ਕੀਤੇ ਕੀ ਜੀ ਆਪ ਥਕਮਲ ਪਲੈਂਟ ਬਿਕਰੇ ਕੋਈ ਆਏ ਕੋਈ ਦੇਸ਼ ਨਹੀਂ ਲੈਣ ਆਇਆ ਕਿਉਂਕਿ ਸਾਰਾ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦੇਤਾ ਜੀ ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਤੇ ਹੁਣ ਤੁਸੀਂ ਕੱਲ੍ਹ ਤੋਂ ਤੁਹਾਨੂੰ ਪੁੱਛਣਾ ਜਾਣਾ ਹਾਲਾਤ ਕੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ ਇੱਕ ਚੀਜ਼ ਨਵੀਂ ਲੈ ਕੇ ਆਇਆ ਗੱਲ ਠੀਕ ਹੈ ਹੁਣ ਇਹ ਕਲਮਤ ਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜਾਂਗੇ ਹੁਣ ਤੁਸੀਂ ਦੱਸੋ ਹੋਣਾ ਚਾਹੀਦਾ ਇਹਨਾਂ ਦਾ ਜਮਾਨਤਾ ਜੱਤ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਦੱਸੋ ਕਰੋਗੇ ਜਮਾਨਤਾ ਜੱਤ ਦੇਖੋ ਸ਼੍ਰੋਮਣੀ ਕਾਲੀ ਦਲ ਥੋਡੀ ਪਾਰਟੀ ਐ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਪਹਿਲੀ ਮਾਰਚ ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਹੈ ਜਿਸ ਤਰੀਕੇ ਨਾਲ ਆ ਜਿਹੜਾ ਟੀਮ ਮਿਨਿਸਟਰ ਜਿਹੜਾ ਜਾਲੀ ਜਾ ਇਹ ਲੱਗਿਆ ਇਹਨੇ ਪੰਜਾਬ ਤਬਾਹ ਕਰ ਦੇਣਾ ਕਰ ਕਾਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡਦੀਏ ਆਪਣੇ ਗੁੱਸੇ ਗੱਲੇ ਛੱਡਦੀਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਜੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜੋ ਬਚਾ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਕੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਐ ਪੰਜਾਬ ਦੇ ਲੋਕਾਂ ਦੀ ਮਾਂ ਫੜਨ ਵਾਸਤੇ ਨਹੀਂ ਆਉਂਦੇ